Phagwara ਦੇ ਵਿੱਚ ਵੱਡੇ ਸਾਈਬਰ ਫਰਾਡ ਰੈਕੇਟ ਦਾ ਪਰਦਾਫਾਸ਼ ਹੋਇਆ ਹੈ ਤਾਂ ਭਾਜਪਾ ਆਗੂਆਂ ਸਣੇ ਕਈਆਂ ਤੇ ਕੇਸ ਹੋਏ ਨੇ। ਵੱਡੀ ਗਿਣਤੀ ਦੇ ਵਿੱਚ ਨੌਜਵਾਨ ਮੁੰਡੇ ਕੁੜੀਆਂ ਨੂੰ ਕਾਬੂ ਕੀਤਾ ਗਿਆ। ਤਾਂ Phagwara ਦੇ ਵਿੱਚ ਪੰਜਾਬ ਪੁਲਿਸ ਦੇ ਸਾਈਬਰ ਕ੍ਰਾਈਮ ਸੈੱਲ ਨੇ ਬੀਤੀ ਰਾਤ ਪਲਾਹੀ ਰੋਡ ਤੇ ਇੱਕ ਹੋਟਲ ਦੇ ਵਿੱਚ ਗੈਰ ਕਾਨੂੰਨੀ ਢੰਗ ਦੇ ਨਾਲ ਚਲਾਏ ਜਾ ਰਹੇ ਸਾਈਬਰ ਫਰਾਡ ਨੈਟਵਰਕ ਦਾ ਪਰਦਾ ਫਾਸ਼ ਕੀਤਾ। ਲੰਬੀ ਛਾਪੇਮਾਰੀ ਤੋਂ ਬਾਅਦ ਪੁਲਿਸ ਨੇ ਭਾਜਪਾ ਦੇ ਆਗੂ ਸਣੇ ਅਨੇਕ ਲੋਕਾਂ ਤੇ ਸੰਗਠਿਤ ਅਪਰਾਧ ਸਣੇ ਹੋਰ ਧਾਰਾਵਾਂ ਦੇ ਵਿੱਚ ਕੇਸ ਦਰਜ ਕੀਤਾ ਹੈ। ਤਾਂ ਦੱਸਿਆ ਜਾ ਰਿਹਾ ਹੈ ਕਿ ਜਿੱਥੇ ਇੱਕ ਵੱਡੇ ਨੈਟਵਰਕ ਦਾ ਪਰਦਾਫਾਸ਼ ਹੁੰਦਾ ਹੈ, ਪਲਾਈ ਰੋਡ ਤੇ ਸਥਿਤ ਹੋਟਲ 'ਚ ਪੁਲਿਸ ਨੇ ਛਾਪੇਮਾਰੀ ਕੀਤੀ ਹੈ ਤਾਂ ਹੋਟਲ ਦੇ ਵਿੱਚੋਂ ਕਾਲ ਸੈਂਟਰ ਦਾ ਪਰਦਾਫਾਸ਼ ਕਰਦਿਆਂ ਤਿੰਨ ਦਰਜਨ ਦੇ ਕਰੀਬ ਲੜਕੇ ਲੜਕੀਆਂ ਨੂੰ ਕਾਬੂ ਕੀਤਾ ਗਿਆ। ਜਾਣਕਾਰੀ ਮੁਤਾਬਕ ਪਲਾਈ ਰੋਡ ਤੇ ਸਥਿਤ ਹੋਟਲ tajvilla ਦੇ ਵਿੱਚ ਸਾਈਬਰ ਕ੍ਰਾਈਮ ਦੀ ਇਹ ਵੱਡੀ ਕਾਰਵਾਈ ਹੈ, ਜਿੱਥੇ ਕਪੂਰਥਲਾ ਤੇ ਫਗਵਾੜਾ ਪੁਲਿਸ ਦੇ ਵੱਲੋਂ ਗੁਪਤ ਸੂਚਨਾ ਦੇ ਆਧਾਰ ਤੇ ਭਾਰੀ ਪੁਲਿਸ ਦੇ ਨਾਲ ਛਾਪੇਮਾਰੀ ਕੀਤੀ ਗਈ, ਜਿਸ ਦਰਮਿਆਨ D S P D Daljit Singh, D S P Phagwara Bharat Bhushan ਤੇ ਐਸਐਚਓ ਥਾਣਾ ਸਿਟੀ ਊਸ਼ਾ ਰਾਣੀ ਤੇ ਹੋਰ ਕਰਮਚਾਰੀ ਮੌਕੇ ਤੇ ਮੌਜੂਦ ਰਹੇ ਨੇ। ਛਾਪੇਮਾਰੀ ਦੌਰਾਨ ਪੁਲਿਸ ਵੱਲੋਂ ਹੋਟਲ 'ਚ ਚੱਲ ਰਹੇ ਵੱਡੇ ਪੱਧਰ ਤੇ ਸਾਈਬਰ ਫਰਾਡ ਦਾ ਪਰਦਾਫਾਸ਼ ਕੀਤਾ ਗਿਆ ਤੇ ਇਲੈਕਟ੍ਰੋਨਿਕ ਸਮਾਨ ਤੇ ਤਿੰਨ ਦਰਜਨ ਦੇ ਕਰੀਬ ਸਾਈਬਰ ਫਰਾਡ 'ਚ ਸ਼ਾਮਲ ਲੋਕਾਂ ਨੂੰ ਕਾਬੂ ਕੀਤਾ ਗਿਆ। ਤਾਂ ਪੁਲਿਸ ਹੁਣ ਇਸ ਮਾਮਲੇ 'ਚ ਜਾਂਚ ਕਰ ਰਹੀ ਹੈ।
ਕੱਲ੍ਹ ਇਨਫੋਰਮੇਸ਼ਨ ਮਿਲਣ ਤੇ ਇੱਥੇ ਸਾਈਬਰ ਕ੍ਰਾਈਮ ਪੁਲਿਸ ਸਟੇਸ਼ਨ ਵੱਲੋਂ ਟੀਮ ਵੱਲੋਂ ਰੇਡ ਕੀਤੀ ਗਈ ਹੈ ਔਰ ਉਹ- ਉਹਦੇ ਵਿੱਚੋਂ ਅ, ਕਾਫੀ ਇਹਦੇ ਵਿੱਚ ਇਹਨਾਂ ਦਾ ਇਲੈਕਟ੍ਰੋਨਿਕ ਸਮਾਨ ਤੇ ਅ, ਬੰਦੇ ਰਾਉਂਡ ਅਪ ਕੀਤੇ ਗਏ ਆ। ਇਹਨਾਂ ਦੀ ਵੈਰੀਫਿਕੇਸ਼ਨ ਕੀਤੀ ਜਾ ਰਹੀ ਹੈ। ਡਿਟੇਲ ਤੁਹਾਨੂੰ ਬਾਅਦ ਦੇ ਵਿੱਚ ਦੱਸ ਦਿੱਤੀ ਜਾਊਗੀ।
ਇਹ ਸਰ, ਕਿੰਨੇ ਬ- ਲੋਕ ਇੰਨੇ ਸਾਹਮਣੇ ਆ ਕੁਛ?
ਹੈਗੇ ਆ ਜੀ, ਕਰੀਬ ਪੈਂਤੀ ਤੋਂ ਉੱਪਰ ਹੈ ਜੀ।
ਤੇ ਲੈਪਟਾਪ ਵਗੈਰਾ ਕੋਈ?
ਉਹ ਤੁਹਾਨੂੰ ਗਿਣਤੀ ਮੈਂ ਦੱਸਿਆ ਪਹਿਲਾਂ, ਬਾਅਦ ਦੇ ਵਿੱਚ ਦੱਸੀ ਜਾਊਗੀ ਜੀ ਪਲੀਜ਼।
ਠੀਕ ਹੈ, ਹੋਟਲ ਕਿਹੜਾ ਜੀ?
ਇਹ ਹੋਟਲ ਕਿਹੜਾ ਸੀਗਾ ਜੀ, ਕੀ ਨਾਮ ਉਹਦਾ?
ਹੋਟਲ ਤਾਜ ਜੀ।
ਤੇ ਜਿਹੜੇ ਇਹਨਾਂ ਦੇ ਮਾਲਕ ਆ?
ਉਹਨਾਂ ਬਾਰੇ ਅ, ਅ, ਹਲੇ ਰਿਕਾਰਡ ਤੇ ਲਿਆਂਦਾ ਜਾ ਰਿਹਾ ਜੀ।
ਟੋਟਲ ਸਾਰੇ ਚ ਲੜਕੀਆਂ ਤੇ ਲੜਕੇ ਕਿੰਨੇ?
ਇੱਦਾਂ ਨਹੀਂ।
Phagwara ਦੇ ਵਿੱਚ ਵੱਡੇ ਸਾਈਬਰ ਫਰਾਡ ਰੈਕੇਟ ਦਾ ਪਰਦਾਫਾਸ਼ ਹੋਇਆ ਹੈ ਤਾਂ ਭਾਜਪਾ ਆਗੂਆਂ ਸਣੇ ਕਈਆਂ ਤੇ ਕੇਸ ਹੋਏ ਨੇ। ਵੱਡੀ ਗਿਣਤੀ ਦੇ ਵਿੱਚ ਨੌਜਵਾਨ ਮੁੰਡੇ ਕੁੜੀਆਂ ਨੂੰ ਕਾਬੂ ਕੀਤਾ ਗਿਆ। ਤਾਂ Phagwara ਦੇ ਵਿੱਚ ਪੰਜਾਬ ਪੁਲਿਸ ਦੇ ਸਾਈਬਰ ਕ੍ਰਾਈਮ ਸੈੱਲ ਨੇ ਬੀਤੀ ਰਾਤ ਪਲਾਹੀ ਰੋਡ ਤੇ ਇੱਕ ਹੋਟਲ ਦੇ ਵਿੱਚ ਗੈਰ ਕਾਨੂੰਨੀ ਢੰਗ ਦੇ ਨਾਲ ਚਲਾਏ ਜਾ ਰਹੇ ਸਾਈਬਰ ਫਰਾਡ ਨੈਟਵਰਕ ਦਾ ਪਰਦਾ ਫਾਸ਼ ਕੀਤਾ। ਲੰਬੀ ਛਾਪੇਮਾਰੀ ਤੋਂ ਬਾਅਦ ਪੁਲਿਸ ਨੇ ਭਾਜਪਾ ਦੇ ਆਗੂ ਸਣੇ ਅਨੇਕ ਲੋਕਾਂ ਤੇ ਸੰਗਠਿਤ ਅਪਰਾਧ ਸਣੇ ਹੋਰ ਧਾਰਾਵਾਂ ਦੇ ਵਿੱਚ ਕੇਸ ਦਰਜ ਕੀਤਾ ਹੈ। ਤਾਂ ਦੱਸਿਆ ਜਾ ਰਿਹਾ ਹੈ ਕਿ ਜਿੱਥੇ ਇੱਕ ਵੱਡੇ ਨੈਟਵਰਕ ਦਾ ਪਰਦਾਫਾਸ਼ ਹੁੰਦਾ ਹੈ, ਪਲਾਈ ਰੋਡ ਤੇ ਸਥਿਤ ਹੋਟਲ 'ਚ ਪੁਲਿਸ ਨੇ ਛਾਪੇਮਾਰੀ ਕੀਤੀ ਹੈ ਤਾਂ ਹੋਟਲ ਦੇ ਵਿੱਚੋਂ ਕਾਲ ਸੈਂਟਰ ਦਾ ਪਰਦਾਫਾਸ਼ ਕਰਦਿਆਂ ਤਿੰਨ ਦਰਜਨ ਦੇ ਕਰੀਬ ਲੜਕੇ ਲੜਕੀਆਂ ਨੂੰ ਕਾਬੂ ਕੀਤਾ ਗਿਆ। ਜਾਣਕਾਰੀ ਮੁਤਾਬਕ ਪਲਾਈ ਰੋਡ ਤੇ ਸਥਿਤ ਹੋਟਲ tajvilla ਦੇ ਵਿੱਚ ਸਾਈਬਰ ਕ੍ਰਾਈਮ ਦੀ ਇਹ ਵੱਡੀ ਕਾਰਵਾਈ ਹੈ, ਜਿੱਥੇ ਕਪੂਰਥਲਾ ਤੇ ਫਗਵਾੜਾ ਪੁਲਿਸ ਦੇ ਵੱਲੋਂ ਗੁਪਤ ਸੂਚਨਾ ਦੇ ਆਧਾਰ ਤੇ ਭਾਰੀ ਪੁਲਿਸ ਦੇ ਨਾਲ ਛਾਪੇਮਾਰੀ ਕੀਤੀ ਗਈ, ਜਿਸ ਦਰਮਿਆਨ D S P D Daljit Singh, D S P Phagwara Bharat Bhushan ਤੇ ਐਸਐਚਓ ਥਾਣਾ ਸਿਟੀ ਊਸ਼ਾ ਰਾਣੀ ਤੇ ਹੋਰ ਕਰਮਚਾਰੀ ਮੌਕੇ ਤੇ ਮੌਜੂਦ ਰਹੇ ਨੇ। ਛਾਪੇਮਾਰੀ ਦੌਰਾਨ ਪੁਲਿਸ ਦੇ ਵੱਲੋਂ ਹੋਟਲ 'ਚ ਚੱਲ ਰਹੇ ਵੱਡੇ ਪੱਧਰ ਤੇ ਸਾਈਬਰ ਫਰਾਡ ਦਾ ਪਰਦਾਫਾਸ਼ ਕੀਤਾ ਗਿਆ ਤੇ ਇਲੈਕਟ੍ਰੋਨਿਕ ਸਮਾਨ ਤੇ ਤਿੰਨ ਦਰਜਨ ਦੇ ਕਰੀਬ ਸਾਈਬਰ ਫਰਾਡ 'ਚ ਸ਼ਾਮਲ ਲੋਕਾਂ ਨੂੰ ਕਾਬੂ ਕੀਤਾ ਗਿਆ। ਤਾਂ ਪੁਲਿਸ ਹੁਣ ਇਸ ਮਾਮਲੇ 'ਚ ਜਾਂਚ ਕਰ ਰਹੀ ਹੈ।
ਕੱਲ੍ਹ ਇਨਫੋਰਮੇਸ਼ਨ ਮਿਲਣ ਤੇ ਇੱਥੇ ਸਾਈਬਰ ਕ੍ਰਾਈਮ ਪੁਲਿਸ ਸਟੇਸ਼ਨ ਵੱਲੋਂ ਟੀਮ ਵੱਲੋਂ ਰੇਡ ਕੀਤੀ ਗਈ ਹੈ ਔਰ ਉਹ- ਉਹਦੇ ਵਿੱਚੋਂ ਅ, ਕਾਫੀ ਇਹਦੇ ਵਿੱਚੋਂ ਇਹਨਾਂ ਦਾ ਇਲੈਕਟ੍ਰੋਨਿਕ ਸਮਾਨ ਤੇ ਅ, ਬੰਦੇ ਰਾਉਂਡ ਅਪ ਕੀਤੇ ਗਏ ਆ। ਇਹਨਾਂ ਦੀ ਵੈਰੀਫਿਕੇਸ਼ਨ ਕੀਤੀ ਜਾ ਰਹੀ ਹੈ। ਡਿਟੇਲ ਤੁਹਾਨੂੰ ਬਾਅਦ ਦੇ ਵਿੱਚ ਦੱਸ ਦਿੱਤੀ ਜਾਊਗੀ।
ਜੀ ਸਰ, ਕਿੰਨੇ ਬ- ਲੋਕ ਇੰਨੇ ਸਾਹਮਣੇ ਆਏ ਕੁਛ?
ਹੈਗੇ ਆ ਜੀ, ਕਰੀਬ ਪੈਂਤੀ ਤੋਂ ਉੱਪਰ ਹੈ ਜੀ।
ਤੇ ਲੈਪਟਾਪ ਵਗੈਰਾ ਕੋਈ?
ਉਹ ਤੁਹਾਨੂੰ ਗਿਣਤੀ ਮੈਂ ਦੱਸਿਆ ਪਹਿਲਾਂ, ਬਾਅਦ ਦੇ ਵਿੱਚ ਦੱਸੀ ਜਾਊਗੀ ਜੀ, ਪਲੀਜ਼।
ਠੀਕ ਹੈ, ਹੋਟਲ ਕਿਹੜਾ ਜੀ?
ਇਹ ਹੋਟਲ ਕਿਹੜਾ ਸੀਗਾ ਜੀ, ਕੀ ਨਾਮ ਉਹਦਾ?
ਹੋਟਲ ਤਾਜ ਜੀ।
ਤੇ ਜਿਹੜੇ ਇਹਨਾਂ ਦੇ ਮਾਲਕ ਆ?
ਉਹਨਾਂ ਬਾਰੇ ਅ, ਅ, ਹਲੇ ਰਿਕਾਰਡ ਤੇ ਲਿਆਂਦਾ ਜਾ ਰਿਹਾ ਜੀ।
ਟੋਟਲ ਸਾਰੇ ਚ ਲੜਕੀਆਂ ਤੇ ਲੜਕੇ ਕਿੰਨੇ?
ਇੱਦਾਂ ਨਹੀਂ।
Phagwara ਦੇ ਵਿੱਚ ਵੱਡੇ ਸਾਈਬਰ ਫਰਾਡ ਰੈਕੇਟ ਦਾ ਪਰਦਾਫਾਸ਼ ਹੋਇਆ ਹੈ ਤਾਂ ਭਾਜਪਾ ਆਗੂਆਂ ਸਣੇ ਕਈਆਂ ਤੇ ਕੇਸ ਹੋਏ ਨੇ। ਵੱਡੀ ਗਿਣਤੀ ਦੇ ਵਿੱਚ ਨੌਜਵਾਨ ਮੁੰਡੇ ਕੁੜੀਆਂ ਨੂੰ ਕਾਬੂ ਕੀਤਾ ਗਿਆ। ਤਾਂ ਫਗਵਾੜਾ ਦੇ ਵਿੱਚ ਪੰਜਾਬ ਪੁਲਿਸ ਦੇ ਸਾਈਬਰ ਕ੍ਰਾਈਮ ਸੈੱਲ ਨੇ ਬੀਤੀ ਰਾਤ ਪਲਾਹੀ ਰੋਡ ਤੇ ਇੱਕ ਹੋਟਲ ਦੇ ਵਿੱਚ ਗੈਰ ਕਾਨੂੰਨੀ ਢੰਗ ਦੇ ਨਾਲ ਚਲਾਏ ਜਾ ਰਹੇ ਸਾਈਬਰ ਫਰਾਡ ਨੈਟਵਰਕ ਦਾ ਪਰਦਾ ਫਾਸ਼ ਕੀਤਾ। ਲੰਬੀ ਛਾਪੇਮਾਰੀ ਤੋਂ ਬਾਅਦ ਪੁਲਿਸ ਨੇ ਭਾਜਪਾ ਦੇ ਆਗੂ ਸਣੇ ਅਨੇਕ ਲੋਕਾਂ ਤੇ ਸੰਗਠਿਤ ਅਪਰਾਧ ਸਣੇ ਹੋਰ ਧਾਰਾਵਾਂ ਦੇ ਵਿੱਚ ਕੇਸ ਦਰਜ ਕੀਤਾ ਹੈ। ਤਾਂ ਦੱਸਿਆ ਜਾ ਰਿਹਾ ਹੈ ਕਿ ਜਿੱਥੇ ਇੱਕ ਵੱਡੇ ਨੈਟਵਰਕ ਦਾ ਪਰਦਾਫਾਸ਼ ਹੁੰਦਾ ਹੈ, ਪਲਾਈ ਰੋਡ ਤੇ ਸਥਿਤ ਹੋਟਲ 'ਚ ਪੁਲਿਸ ਨੇ ਛਾਪੇਮਾਰੀ ਕੀਤੀ ਹੈ ਤਾਂ ਹੋਟਲ ਦੇ ਵਿੱਚੋਂ ਕਾਲ ਸੈਂਟਰ ਦਾ ਪਰਦਾਫਾਸ਼ ਕਰਦਿਆਂ ਤਿੰਨ ਦਰਜਨ ਦੇ ਕਰੀਬ ਲੜਕੇ ਲੜਕੀਆਂ ਨੂੰ ਕਾਬੂ ਕੀਤਾ ਗਿਆ। ਜਾਣਕਾਰੀ ਮੁਤਾਬਕ ਪਲਾਈ ਰੋਡ ਤੇ ਸਥਿਤ ਹੋਟਲ tajvilla ਦੇ ਵਿੱਚ ਸਾਈਬਰ ਕ੍ਰਾਈਮ ਦੀ ਇਹ ਵੱਡੀ ਕਾਰਵਾਈ ਹੈ, ਜਿੱਥੇ ਕਪੂਰਥਲਾ ਤੇ ਫਗਵਾੜਾ ਪੁਲਿਸ ਦੇ ਵੱਲੋਂ ਗੁਪਤ ਸੂਚਨਾ ਦੇ ਆਧਾਰ ਤੇ ਭਾਰੀ ਪੁਲਿਸ ਦੇ ਨਾਲ ਛਾਪੇਮਾਰੀ ਕੀਤੀ ਗਈ, ਜਿਸ ਦਰਮਿਆਨ D S P D Daljit Singh, D S P Phagwara Bharat Bhushan ਤੇ ਐਸਐਚਓ ਥਾਣਾ ਸਿਟੀ ਊਸ਼ਾ ਰਾਣੀ ਤੇ ਹੋਰ ਕਰਮਚਾਰੀ ਮੌਕੇ ਤੇ ਮੌਜੂਦ ਰਹੇ ਨੇ। ਛਾਪੇਮਾਰੀ ਦੌਰਾਨ ਪੁਲਿਸ ਦੇ ਵੱਲੋਂ ਹੋਟਲ 'ਚ ਚੱਲ ਰਹੇ ਵੱਡੇ ਪੱਧਰ ਤੇ ਸਾਈਬਰ ਫਰਾਡ ਦਾ ਪਰਦਾਫਾਸ਼ ਕੀਤਾ ਗਿਆ ਤੇ ਇਲੈਕਟ੍ਰੋਨਿਕ ਸਮਾਨ ਤੇ ਤਿੰਨ ਦਰਜਨ ਦੇ ਕਰੀਬ ਸਾਈਬਰ ਫਰਾਡ 'ਚ ਸ਼ਾਮਲ ਲੋਕਾਂ ਨੂੰ ਕਾਬੂ ਕੀਤਾ ਗਿਆ। ਤਾਂ ਪੁਲਿਸ ਹੁਣ ਇਸ ਮਾਮਲੇ 'ਚ ਜਾਂਚ ਕਰ ਰਹੀ ਹੈ।
ਕੱਲ੍ਹ ਇਨਫੋਰਮੇਸ਼ਨ ਮਿਲਣ ਤੇ ਇੱਥੇ ਸਾਈਬਰ ਕ੍ਰਾਈਮ ਪੁਲਿਸ ਸਟੇਸ਼ਨ ਵੱਲੋਂ ਟੀਮ ਵੱਲੋਂ ਰੇਡ ਕੀਤੀ ਗਈ ਹੈ ਔਰ ਉਹ- ਉਹਦੇ ਵਿੱਚੋਂ ਅ, ਕਾਫੀ ਇਹਦੇ ਵਿੱਚੋਂ ਇਹਨਾਂ ਦਾ ਇਲੈਕਟ੍ਰੋਨਿਕ ਸਮਾਨ ਤੇ ਅ, ਬੰਦੇ ਰਾਉਂਡ ਅਪ ਕੀਤੇ ਗਏ ਆ। ਇਹਨਾਂ ਦੀ ਵੈਰੀਫਿਕੇਸ਼ਨ ਕੀਤੀ ਜਾ ਰਹੀ ਹੈ। ਡਿਟੇਲ ਤੁਹਾਨੂੰ ਬਾਅਦ ਦੇ ਵਿੱਚ ਦੱਸ ਦਿੱਤੀ ਜਾਊਗੀ।
ਜੀ ਸਰ, ਕਿੰਨੇ ਬ- ਲੋਕ ਇੰਨੇ ਸਾਹਮਣੇ ਆਏ ਕੁਛ?
ਹੈਗੇ ਆ ਜੀ, ਕਰੀਬ ਪੈਂਤੀ ਤੋਂ ਉੱਪਰ ਹੈ ਜੀ।
ਤੇ ਲੈਪਟਾਪ ਵਗੈਰਾ ਕੋਈ?
ਉਹ ਤੁਹਾਨੂੰ ਗਿਣਤੀ ਮੈਂ ਦੱਸਿਆ ਪਹਿਲਾਂ, ਬਾਅਦ ਦੇ ਵਿੱਚ ਦੱਸੀ ਜਾਊਗੀ ਜੀ ਪਲੀਜ਼।
ਠੀਕ ਹੈ, ਹੋਟਲ ਕਿਹੜਾ ਜੀ?
ਇਹ ਹੋਟਲ ਕਿਹੜਾ ਸੀਗਾ ਜੀ, ਕੀ ਨਾਮ ਉਹਦਾ?
ਹੋਟਲ ਤਾਜ ਜੀ।
ਤੇ ਜਿਹੜੇ ਇਹਨਾਂ ਦੇ ਮਾਲਕ ਆ?
ਉਹਨਾਂ ਬਾਰੇ ਅ, ਅ, ਹਲੇ ਰਿਕਾਰਡ ਤੇ ਲਿਆਂਦਾ ਜਾ ਰਿਹਾ ਜੀ।
ਟੋਟਲ ਸਾਰੇ ਚ ਲੜਕੀਆਂ ਤੇ ਲੜਕੇ ਕਿੰਨੇ?
ਇੱਦਾਂ ਨਹੀਂ।
Phagwara ਦੇ ਵਿੱਚ ਵੱਡੇ ਸਾਈਬਰ ਫਰਾਡ ਰੈਕੇਟ ਦਾ ਪਰਦਾਫਾਸ਼ ਹੋਇਆ ਹੈ ਤਾਂ ਭਾਜਪਾ ਆਗੂਆਂ ਸਣੇ ਕਈਆਂ ਤੇ ਕੇਸ ਹੋਏ ਨੇ। ਵੱਡੀ ਗਿਣਤੀ ਦੇ ਵਿੱਚ ਨੌਜਵਾਨ ਮੁੰਡੇ ਕੁੜੀਆਂ ਨੂੰ ਕਾਬੂ ਕੀਤਾ ਗਿਆ। ਤਾਂ ਫਗਵਾੜਾ ਦੇ ਵਿੱਚ ਪੰਜਾਬ ਪੁਲਿਸ ਦੇ ਸਾਈਬਰ ਕ੍ਰਾਈਮ ਸੈੱਲ ਨੇ ਬੀਤੀ ਰਾਤ ਪਲਾਹੀ ਰੋਡ ਤੇ ਇੱਕ ਹੋਟਲ ਦੇ ਵਿੱਚ ਗੈਰ ਕਾਨੂੰਨੀ ਢੰਗ ਦੇ ਨਾਲ ਚਲਾਏ ਜਾ ਰਹੇ ਸਾਈਬਰ ਫਰਾਡ ਨੈਟਵਰਕ ਦਾ ਪਰਦਾ ਫਾਸ਼ ਕੀਤਾ। ਲੰਬੀ ਛਾਪੇਮਾਰੀ ਤੋਂ ਬਾਅਦ ਪੁਲਿਸ ਨੇ ਭਾਜਪਾ ਦੇ ਆਗੂ ਸਣੇ ਅਨੇਕ ਲੋਕਾਂ ਤੇ ਸੰਗਠਿਤ ਅਪਰਾਧ ਸਣੇ ਹੋਰ ਧਾਰਾਵਾਂ ਦੇ ਵਿੱਚ ਕੇਸ ਦਰਜ ਕੀਤਾ ਹੈ। ਤਾਂ ਦੱਸਿਆ ਜਾ ਰਿਹਾ ਹੈ ਕਿ ਜਿੱਥੇ ਇੱਕ ਵੱਡੇ ਨੈਟਵਰਕ ਦਾ ਪਰਦਾਫਾਸ਼ ਹੁੰਦਾ ਹੈ, ਪਲਾਹੀ ਰੋਡ ਤੇ ਸਥਿਤ ਹੋਟਲ 'ਚ ਪੁਲਿਸ ਨੇ ਛਾਪੇਮਾਰੀ ਕੀਤੀ ਹੈ ਤਾਂ ਹੋਟਲ ਦੇ ਵਿੱਚੋਂ ਕਾਲ ਸੈਂਟਰ ਦਾ ਪਰਦਾਫਾਸ਼ ਕਰਦਿਆਂ ਤਿੰਨ ਦਰਜਨ ਦੇ ਕਰੀਬ ਲੜਕੇ ਲੜਕੀਆਂ ਨੂੰ ਕਾਬੂ ਕੀਤਾ ਗਿਆ। ਜਾਣਕਾਰੀ ਮੁਤਾਬਕ ਪਲਾਹੀ ਰੋਡ ਤੇ ਸਥਿਤ ਹੋਟਲ tajvilla ਦੇ ਵਿੱਚ ਸਾਈਬਰ ਕ੍ਰਾਈਮ ਦੀ ਇਹ ਵੱਡੀ ਕਾਰਵਾਈ ਹੈ, ਜਿੱਥੇ ਕਪੂਰਥਲਾ ਤੇ ਫਗਵਾੜਾ ਪੁਲਿਸ ਦੇ ਵੱਲੋਂ ਗੁਪਤ ਸੂਚਨਾ ਦੇ ਆਧਾਰ ਤੇ ਭਾਰੀ ਪੁਲਿਸ ਦੇ ਨਾਲ ਛਾਪੇਮਾਰੀ ਕੀਤੀ ਗਈ, ਜਿਸ ਦਰਮਿਆਨ D S P D Daljit Singh, D S P Phagwara Bharat Bhushan ਤੇ ਐਸਐਚਓ ਥਾਣਾ ਸਿਟੀ ਊਸ਼ਾ ਰਾਣੀ ਤੇ ਹੋਰ ਕਰਮਚਾਰੀ ਮੌਕੇ ਤੇ ਮੌਜੂਦ ਰਹੇ ਨੇ। ਛਾਪੇਮਾਰੀ ਦੌਰਾਨ ਪੁਲਿਸ ਦੇ ਵੱਲੋਂ ਹੋਟਲ 'ਚ ਚੱਲ ਰਹੇ ਵੱਡੇ ਪੱਧਰ ਤੇ ਸਾਈਬਰ ਫਰਾਡ ਦਾ ਪਰਦਾਫਾਸ਼ ਕੀਤਾ ਗਿਆ ਤੇ ਇਲੈਕਟ੍ਰੋਨਿਕ ਸਮਾਨ ਤੇ ਤਿੰਨ ਦਰਜਨ ਦੇ ਕਰੀਬ ਸਾਈਬਰ ਫਰਾਡ 'ਚ ਸ਼ਾਮਲ ਲੋਕਾਂ ਨੂੰ ਕਾਬੂ ਕੀਤਾ ਗਿਆ। ਤਾਂ ਪੁਲਿਸ ਹੁਣ ਇਸ ਮਾਮਲੇ 'ਚ ਜਾਂਚ ਕਰ ਰਹੀ ਹੈ।
ਕੱਲ੍ਹ ਇਨਫੋਰਮੇਸ਼ਨ ਮਿਲਣ ਤੇ ਇੱਥੇ ਸਾਈਬਰ ਕ੍ਰਾਈਮ ਪੁਲਿਸ ਸਟੇਸ਼ਨ ਵੱਲੋਂ ਟੀਮ ਵੱਲੋਂ ਰੇਡ ਕੀਤੀ ਗਈ ਹੈ ਔਰ ਉਹ- ਉਹਦੇ ਵਿੱਚੋਂ ਅ, ਕਾਫੀ ਇਹਦੇ ਵਿੱਚੋਂ ਇਹਨਾਂ ਦਾ ਇਲੈਕਟ੍ਰੋਨਿਕ ਸਮਾਨ ਤੇ ਅ, ਬੰਦੇ ਰਾਉਂਡ ਅਪ ਕੀਤੇ ਗਏ ਆ। ਇਹਨਾਂ ਦੀ ਵੈਰੀਫਿਕੇਸ਼ਨ ਕੀਤੀ ਜਾ ਰਹੀ ਹੈ। ਡਿਟੇਲ ਤੁਹਾਨੂੰ ਬਾਅਦ ਦੇ ਵਿੱਚ ਦੱਸ ਦਿੱਤੀ ਜਾਊਗੀ।
ਜੀ ਸਰ, ਕਿੰਨੇ ਬ- ਲੋਕ ਇੰਨੇ ਸਾਹਮਣੇ ਆਏ ਕੁਛ?
ਹੈਗੇ ਆ ਜੀ, ਕਰੀਬ ਪੈਂਤੀ ਤੋਂ ਉੱਪਰ ਹੈ ਜੀ।
ਤੇ ਲੈਪਟਾਪ ਵਗੈਰਾ ਕੋਈ?
ਉਹ ਤੁਹਾਨੂੰ ਗਿਣਤੀ ਮੈਂ ਦੱਸਿਆ ਪਹਿਲਾਂ, ਬਾਅਦ ਦੇ ਵਿੱਚ ਦੱਸੀ ਜਾਊਗੀ ਜੀ, ਪਲੀਜ਼।
ਠੀਕ ਹੈ, ਹੋਟਲ ਕਿਹੜਾ ਜੀ?
ਇਹ ਹੋਟਲ ਕਿਹੜਾ ਸੀਗਾ ਜੀ? ਕੀ ਨਾਮ ਉਹਦਾ?
ਹੋਟਲ ਤਾਜ ਜੀ।
ਤੇ ਜਿਹੜੇ ਇਹਨਾਂ ਦੇ ਮਾਲਕ ਆ?
ਉਹਨਾਂ ਬਾਰੇ ਅ, ਅ, ਹਲੇ ਰਿਕਾਰਡ ਤੇ ਲਿਆਂਦਾ ਜਾ ਰਿਹਾ
ਟੋਟਲ ਸਾਰੇ ਚ ਲੜਕੀਆਂ ਤੇ ਲੜਕੇ ਕਿੰਨੇ?
ਜੀ। ਇੱਦਾਂ ਨਹੀਂ ਜੀ।
Phagwara ਦੇ ਵਿੱਚ ਵੱਡੇ ਸਾਈਬਰ ਫਰਾਡ ਰੈਕੇਟ ਦਾ ਪਰਦਾਫਾਸ਼ ਹੋਇਆ ਹੈ ਤਾਂ ਭਾਜਪਾ ਆਗੂਆਂ ਸਣੇ ਕਈਆਂ ਤੇ ਕੇਸ ਹੋਏ ਨੇ। ਵੱਡੀ ਗਿਣਤੀ ਦੇ ਵਿੱਚ ਨੌਜਵਾਨ ਮੁੰਡੇ ਕੁੜੀਆਂ ਨੂੰ ਕਾਬੂ ਕੀਤਾ ਗਿਆ। ਤਾਂ Phagwara ਦੇ ਵਿੱਚ ਪੰਜਾਬ ਪੁਲਿਸ ਦੇ ਸਾਈਬਰ ਕ੍ਰਾਈਮ ਸੈੱਲ ਨੇ ਬੀਤੀ ਰਾਤ ਪਲਾਹੀ ਰੋਡ ਤੇ ਇੱਕ ਹੋਟਲ ਦੇ ਵਿੱਚ ਗੈਰ ਕਾਨੂੰਨੀ ਢੰਗ ਦੇ ਨਾਲ ਚਲਾਏ ਜਾ ਰਹੇ ਸਾਈਬਰ ਫਰਾਡ ਨੈਟਵਰਕ ਦਾ ਪਰਦਾ ਫਾਸ਼ ਕੀਤਾ। ਲੰਬੀ ਛਾਪੇਮਾਰੀ ਤੋਂ ਬਾਅਦ ਪੁਲਿਸ ਨੇ ਭਾਜਪਾ ਦੇ ਆਗੂ ਸਣੇ ਅਨੇਕ ਲੋਕਾਂ ਤੇ ਸੰਗਠਿਤ ਅਪਰਾਧ ਸਣੇ ਹੋਰ ਧਾਰਾਵਾਂ ਦੇ ਵਿੱਚ ਕੇਸ ਦਰਜ ਕੀਤਾ ਹੈ। ਤਾਂ ਦੱਸਿਆ ਜਾ ਰਿਹਾ ਹੈ ਕਿ ਜਿੱਥੇ ਇੱਕ ਵੱਡੇ ਨੈਟਵਰਕ ਦਾ ਪਰਦਾਫਾਸ਼ ਹੁੰਦਾ ਹੈ, ਪਲਾਹੀ ਰੋਡ ਤੇ ਸਥਿਤ ਹੋਟਲ 'ਚ ਪੁਲਿਸ ਨੇ ਛਾਪੇਮਾਰੀ ਕੀਤੀ ਹੈ ਤਾਂ ਹੋਟਲ ਦੇ ਵਿੱਚੋਂ ਕਾਲ ਸੈਂਟਰ ਦਾ ਪਰਦਾਫਾਸ਼ ਕਰਦਿਆਂ ਤਿੰਨ ਦਰਜਨ ਦੇ ਕਰੀਬ ਲੜਕੇ ਲੜਕੀਆਂ ਨੂੰ ਕਾਬੂ ਕੀਤਾ ਗਿਆ। ਜਾਣਕਾਰੀ ਮੁਤਾਬਕ ਪਲਾਹੀ ਰੋਡ ਤੇ ਸਥਿਤ ਹੋਟਲ tajvilla ਦੇ ਵਿੱਚ ਸਾਈਬਰ ਕ੍ਰਾਈਮ ਦੀ ਇਹ ਵੱਡੀ ਕਾਰਵਾਈ ਹੈ, ਜਿੱਥੇ ਕਪੂਰਥਲਾ ਤੇ ਫਗਵਾੜਾ ਪੁਲਿਸ ਦੇ ਵੱਲੋਂ ਗੁਪਤ ਸੂਚਨਾ ਦੇ ਆਧਾਰ ਤੇ ਭਾਰੀ ਪੁਲਿਸ ਦੇ ਨਾਲ ਛਾਪੇਮਾਰੀ ਕੀਤੀ ਗਈ, ਜਿਸ ਦਰਮਿਆਨ D S P D Daljit Singh, D S P Phagwara Bharat Bhushan ਤੇ ਐਸਐਚਓ ਥਾਣਾ ਸਿਟੀ ਊਸ਼ਾ ਰਾਣੀ ਤੇ ਹੋਰ ਕਰਮਚਾਰੀ ਮੌਕੇ ਤੇ ਮੌਜੂਦ ਰਹੇ ਨੇ। ਛਾਪੇਮਾਰੀ ਦੌਰਾਨ ਪੁਲਿਸ ਦੇ ਵੱਲੋਂ ਹੋਟਲ 'ਚ ਚੱਲ ਰਹੇ ਵੱਡੇ ਪੱਧਰ ਤੇ ਸਾਈਬਰ ਫਰਾਡ ਦਾ ਪਰਦਾਫਾਸ਼ ਕੀਤਾ ਗਿਆ ਤੇ ਇਲੈਕਟ੍ਰੋਨਿਕ ਸਮਾਨ ਤੇ ਤਿੰਨ ਦਰਜਨ ਦੇ ਕਰੀਬ ਸਾਈਬਰ ਫਰਾਡ 'ਚ ਸ਼ਾਮਲ ਲੋਕਾਂ ਨੂੰ ਕਾਬੂ ਕੀਤਾ ਗਿਆ। ਤਾਂ ਪੁਲਿਸ ਹੁਣ ਇਸ ਮਾਮਲੇ 'ਚ ਜਾਂਚ ਕਰ ਰਹੀ ਹੈ।
ਕੱਲ੍ਹ ਇਨਫੋਰਮੇਸ਼ਨ ਮਿਲਣ ਤੇ ਇੱਥੇ ਸਾਈਬਰ ਕ੍ਰਾਈਮ ਪੁਲਿਸ ਸਟੇਸ਼ਨ ਵੱਲੋਂ ਟੀਮ ਵੱਲੋਂ ਰੇਡ ਕੀਤੀ ਗਈ ਹੈ ਔਰ ਉਹ- ਉਹਦੇ ਵਿੱਚੋਂ ਅ, ਕਾਫੀ ਇਹਦੇ ਵਿੱਚੋਂ ਇਹਨਾਂ ਦਾ ਇਲੈਕਟ੍ਰੋਨਿਕ ਸਮਾਨ ਤੇ ਅ, ਬੰਦੇ ਰਾਉਂਡ ਅਪ ਕੀਤੇ ਗਏ ਆ। ਇਹਨਾਂ ਦੀ ਵੈਰੀਫਿਕੇਸ਼ਨ ਕੀਤੀ ਜਾ ਰਹੀ ਹੈ। ਡਿਟੇਲ ਤੁਹਾਨੂੰ ਬਾਅਦ ਦੇ ਵਿੱਚ ਦੱਸ ਦਿੱਤੀ ਜਾਊਗੀ।
ਜੀ ਸਰ, ਕਿੰਨੇ ਬ- ਲੋਕ ਇੰਨੇ ਸਾਹਮਣੇ ਆਏ ਕੁਛ?
ਹੈਗੇ ਆ ਜੀ, ਕਰੀਬ ਪੈਂਤੀ ਤੋਂ ਉੱਪਰ ਹੈ ਜੀ।
ਤੇ ਲੈਪਟਾਪ ਵਗੈਰਾ ਕੋਈ?
ਉਹ ਤੁਹਾਨੂੰ ਗਿਣਤੀ ਮੈਂ ਦੱਸਿਆ ਪਹਿਲਾਂ, ਬਾਅਦ ਦੇ ਵਿੱਚ ਦੱਸੀ ਜਾਊਗੀ ਜੀ, ਪਲੀਜ਼।
ਠੀਕ ਹੈ, ਹੋਟਲ ਕਿਹੜਾ ਜੀ?
ਇਹ ਹੋਟਲ ਕਿਹੜਾ ਸੀਗਾ ਜੀ? ਕੀ ਨਾਮ ਉਹਦਾ?
ਹੋਟਲ ਤਾਜ ਜੀ।
ਤੇ ਜਿਹੜੇ ਇਹਨਾਂ ਦੇ ਮਾਲਕ ਆ?
ਉਹਨਾਂ ਬਾਰੇ ਅ, ਅ, ਹਲੇ ਰਿਕਾਰਡ ਤੇ ਲਿਆਂਦਾ ਜਾ ਰਿਹਾ
ਟੋਟਲ ਸਾਰੇ ਚ ਲੜਕੀਆਂ ਤੇ ਲੜਕੇ ਕਿੰਨੇ?
ਜੀ। ਇੱਦਾਂ ਨਹੀਂ ਜੀ।
Phagwara ਦੇ ਵਿੱਚ ਵੱਡੇ ਸਾਈਬਰ ਫਰਾਡ ਰੈਕੇਟ ਦਾ ਪਰਦਾਫਾਸ਼ ਹੋਇਆ ਹੈ ਤਾਂ ਭਾਜਪਾ ਆਗੂਆਂ ਸਣੇ ਕਈਆਂ ਤੇ ਕੇਸ ਹੋਏ ਨੇ। ਵੱਡੀ ਗਿਣਤੀ ਦੇ ਵਿੱਚ ਨੌਜਵਾਨ ਮੁੰਡੇ ਕੁੜੀਆਂ ਨੂੰ ਕਾਬੂ ਕੀਤਾ ਗਿਆ। ਤਾਂ Phagwara ਦੇ ਵਿੱਚ ਪੰਜਾਬ ਪੁਲਿਸ ਦੇ ਸਾਈਬਰ ਕ੍ਰਾਈਮ ਸੈੱਲ ਨੇ ਬੀਤੀ ਰਾਤ ਪਲਾਹੀ ਰੋਡ ਤੇ ਇੱਕ ਹੋਟਲ ਦੇ ਵਿੱਚ ਗੈਰ ਕਾਨੂੰਨੀ ਢੰਗ ਦੇ ਨਾਲ ਚਲਾਏ ਜਾ ਰਹੇ ਸਾਈਬਰ ਫਰਾਡ ਨੈਟਵਰਕ ਦਾ ਪਰਦਾ ਫਾਸ਼ ਕੀਤਾ। ਲੰਬੀ ਛਾਪੇਮਾਰੀ ਤੋਂ ਬਾਅਦ ਪੁਲਿਸ ਨੇ ਭਾਜਪਾ ਦੇ ਆਗੂ ਸਣੇ ਅਨੇਕ ਲੋਕਾਂ ਤੇ ਸੰਗਠਿਤ ਅਪਰਾਧ ਸਣੇ ਹੋਰ ਧਾਰਾਵਾਂ ਦੇ ਵਿੱਚ ਕੇਸ ਦਰਜ ਕੀਤਾ ਹੈ। ਤਾਂ ਦੱਸਿਆ ਜਾ ਰਿਹਾ ਹੈ ਕਿ ਜਿੱਥੇ ਇੱਕ ਵੱਡੇ ਨੈਟਵਰਕ ਦਾ ਪਰਦਾਫਾਸ਼ ਹੁੰਦਾ ਹੈ, ਪਲਾਈ ਰੋਡ ਤੇ ਸਥਿਤ ਹੋਟਲ 'ਚ ਪੁਲਿਸ ਨੇ ਛਾਪੇਮਾਰੀ ਕੀਤੀ ਹੈ ਤਾਂ ਹੋਟਲ ਦੇ ਵਿੱਚੋਂ ਕਾਲ ਸੈਂਟਰ ਦਾ ਪਰਦਾਫਾਸ਼ ਕਰਦਿਆਂ ਤਿੰਨ ਦਰਜਨ ਦੇ ਕਰੀਬ ਲੜਕੇ ਲੜਕੀਆਂ ਨੂੰ ਕਾਬੂ ਕੀਤਾ ਗਿਆ। ਜਾਣਕਾਰੀ ਮੁਤਾਬਕ ਪਲਾਈ ਰੋਡ ਤੇ ਸਥਿਤ ਹੋਟਲ tajvilla ਦੇ ਵਿੱਚ ਸਾਈਬਰ ਕ੍ਰਾਈਮ ਦੀ ਇਹ ਵੱਡੀ ਕਾਰਵਾਈ ਹੈ, ਜਿੱਥੇ ਕਪੂਰਥਲਾ ਤੇ ਫਗਵਾੜਾ ਪੁਲਿਸ ਦੇ ਵੱਲੋਂ ਗੁਪਤ ਸੂਚਨਾ ਦੇ ਆਧਾਰ ਤੇ ਭਾਰੀ ਪੁਲਿਸ ਦੇ ਨਾਲ ਛਾਪੇਮਾਰੀ ਕੀਤੀ ਗਈ, ਜਿਸ ਦਰਮਿਆਨ D S P D Daljit Singh, D S P Phagwara Bharat Bhushan ਤੇ ਐਸਐਚਓ ਥਾਣਾ ਸਿਟੀ ਊਸ਼ਾ ਰਾਣੀ ਤੇ ਹੋਰ ਕਰਮਚਾਰੀ ਮੌਕੇ ਤੇ ਮੌਜੂਦ ਰਹੇ ਨੇ। ਛਾਪੇਮਾਰੀ ਦੌਰਾਨ ਪੁਲਿਸ ਦੇ ਵੱਲੋਂ ਹੋਟਲ 'ਚ ਚੱਲ ਰਹੇ ਵੱਡੇ ਪੱਧਰ ਤੇ ਸਾਈਬਰ ਫਰਾਡ ਦਾ ਪਰਦਾਫਾਸ਼ ਕੀਤਾ ਗਿਆ ਤੇ ਇਲੈਕਟ੍ਰੋਨਿਕ ਸਮਾਨ ਤੇ ਤਿੰਨ ਦਰਜਨ ਦੇ ਕਰੀਬ ਸਾਈਬਰ ਫਰਾਡ 'ਚ ਸ਼ਾਮਲ ਲੋਕਾਂ ਨੂੰ ਕਾਬੂ ਕੀਤਾ ਗਿਆ। ਤਾਂ ਪੁਲਿਸ ਹੁਣ ਇਸ ਮਾਮਲੇ 'ਚ ਜਾਂਚ ਕਰ ਰਹੀ ਹੈ।
ਕੱਲ੍ਹ ਇਨਫੋਰਮੇਸ਼ਨ ਮਿਲਣ ਤੇ ਇੱਥੇ ਸਾਈਬਰ ਕ੍ਰਾਈਮ ਪੁਲਿਸ ਸਟੇਸ਼ਨ ਵੱਲੋਂ ਟੀਮ ਵੱਲੋਂ ਰੇਡ ਕੀਤੀ ਗਈ ਹੈ ਔਰ ਉਹ- ਉਹਦੇ ਵਿੱਚੋਂ ਅ, ਕਾਫੀ ਇਹਦੇ ਵਿੱਚੋਂ ਇਹਨਾਂ ਦਾ ਇਲੈਕਟ੍ਰੋਨਿਕ ਸਮਾਨ ਤੇ ਅ, ਬੰਦੇ ਰਾਉਂਡ ਅਪ ਕੀਤੇ ਗਏ ਆ। ਇਹਨਾਂ ਦੀ ਵੈਰੀਫਿਕੇਸ਼ਨ ਕੀਤੀ ਜਾ ਰਹੀ ਹੈ। ਡਿਟੇਲ ਤੁਹਾਨੂੰ ਬਾਅਦ ਦੇ ਵਿੱਚ ਦੱਸ ਦਿੱਤੀ ਜਾਊਗੀ।
ਜੀ ਸਰ, ਕਿੰਨੇ ਬ- ਲੋਕ ਇੰਨੇ ਸਾਹਮਣੇ ਆਏ ਕੁਛ?
ਹੈਗੇ ਆ ਜੀ, ਕਰੀਬ ਪੈਂਤੀ ਤੋਂ ਉੱਪਰ ਹੈ ਜੀ।
ਤੇ ਲੈਪਟਾਪ ਵਗੈਰਾ ਕੋਈ?
ਉਹ ਤੁਹਾਨੂੰ ਗਿਣਤੀ ਮੈਂ ਦੱਸਿਆ ਪਹਿਲਾਂ, ਬਾਅਦ ਦੇ ਵਿੱਚ ਦੱਸੀ ਜਾਊਗੀ ਜੀ, ਪਲੀਜ਼।
ਠੀਕ ਹੈ, ਹੋਟਲ ਕਿਹੜਾ ਜੀ?
ਇਹ ਹੋਟਲ ਕਿਹੜਾ ਸੀਗਾ ਜੀ? ਕੀ ਨਾਮ ਉਹਦਾ?
ਹੋਟਲ ਤਾਜ ਜੀ।
ਤੇ ਜਿਹੜੇ ਇਹਨਾਂ ਦੇ ਮਾਲਕ ਆ?
ਉਹਨਾਂ ਬਾਰੇ ਅ, ਅ, ਹਲੇ ਰਿਕਾਰਡ ਤੇ ਲਿਆਂਦਾ ਜਾ ਰਿਹਾ।
ਟੋਟਲ ਸਾਰੇ ਚ ਲੜਕੀਆਂ ਤੇ ਲੜਕੇ ਕਿੰਨੇ?
ਇੱਦਾਂ ਨਹੀਂ।
Phagwara ਦੇ ਵਿੱਚ ਵੱਡੇ ਸਾਈਬਰ ਫਰਾਡ ਰੈਕੇਟ ਦਾ ਪਰਦਾਫਾਸ਼ ਹੋਇਆ ਹੈ ਤਾਂ ਭਾਜਪਾ ਆਗੂਆਂ ਸਣੇ ਕਈਆਂ ਤੇ ਕੇਸ ਹੋਏ ਨੇ। ਵੱਡੀ ਗਿਣਤੀ ਦੇ ਵਿੱਚ ਨੌਜਵਾਨ ਮੁੰਡੇ ਕੁੜੀਆਂ ਨੂੰ ਕਾਬੂ ਕੀਤਾ ਗਿਆ। ਤਾਂ Phagwara ਦੇ ਵਿੱਚ ਪੰਜਾਬ ਪੁਲਿਸ ਦੇ ਸਾਈਬਰ ਕ੍ਰਾਈਮ ਸੈੱਲ ਨੇ ਬੀਤੀ ਰਾਤ ਪਲਾਹੀ ਰੋਡ ਤੇ ਇੱਕ ਹੋਟਲ ਦੇ ਵਿੱਚ ਗੈਰ ਕਾਨੂੰਨੀ ਢੰਗ ਦੇ ਨਾਲ ਚਲਾਏ ਜਾ ਰਹੇ ਸਾਈਬਰ ਫਰਾਡ ਨੈਟਵਰਕ ਦਾ ਪਰਦਾ ਫਾਸ਼ ਕੀਤਾ। ਲੰਬੀ ਛਾਪੇਮਾਰੀ ਤੋਂ ਬਾਅਦ ਪੁਲਿਸ ਨੇ ਭਾਜਪਾ ਦੇ ਆਗੂ ਸਣੇ ਅਨੇਕ ਲੋਕਾਂ ਤੇ ਸੰਗਠਿਤ ਅਪਰਾਧ ਸਣੇ ਹੋਰ ਧਾਰਾਵਾਂ ਦੇ ਵਿੱਚ ਕੇਸ ਦਰਜ ਕੀਤਾ ਹੈ। ਤਾਂ ਦੱਸਿਆ ਜਾ ਰਿਹਾ ਹੈ ਕਿ ਜਿੱਥੇ ਇੱਕ ਵੱਡੇ ਨੈਟਵਰਕ ਦਾ ਪਰਦਾਫਾਸ਼ ਹੁੰਦਾ ਹੈ। ਪਲਾਈ ਰੋਡ ਤੇ ਸਥਿਤ ਹੋਟਲ 'ਚ ਪੁਲਿਸ ਨੇ ਛਾਪੇਮਾਰੀ ਕੀਤੀ ਹੈ ਤਾਂ ਹੋਟਲ ਦੇ ਵਿੱਚੋਂ ਕਾਲ ਸੈਂਟਰ ਦਾ ਪਰਦਾਫਾਸ਼ ਕਰਦਿਆਂ ਤਿੰਨ ਦਰਜਨ ਦੇ ਕਰੀਬ ਲੜਕੇ ਲੜਕੀਆਂ ਨੂੰ ਕਾਬੂ ਕੀਤਾ ਗਿਆ। ਜਾਣਕਾਰੀ ਮੁਤਾਬਕ ਪਲਾਈ ਰੋਡ ਤੇ ਸਥਿਤ ਹੋਟਲ tajvilla ਦੇ ਵਿੱਚ ਸਾਈਬਰ ਕ੍ਰਾਈਮ ਦੀ ਇਹ ਵੱਡੀ ਕਾਰਵਾਈ ਹੈ, ਜਿੱਥੇ ਕਪੂਰਥਲਾ ਤੇ ਫਗਵਾੜਾ ਪੁਲਿਸ ਦੇ ਵੱਲੋਂ ਗੁਪਤ ਸੂਚਨਾ ਦੇ ਆਧਾਰ ਤੇ ਭਾਰੀ ਪੁਲਿਸ ਦੇ ਨਾਲ ਛਾਪੇਮਾਰੀ ਕੀਤੀ ਗਈ, ਜਿਸ ਦਰਮਿਆਨ D S P D Daljit Singh, D S P Phagwara Bharat Bhushan ਤੇ ਐਸਐਚਓ ਥਾਣਾ ਸਿਟੀ ਊਸ਼ਾ ਰਾਣੀ ਤੇ ਹੋਰ ਕਰਮਚਾਰੀ ਮੌਕੇ ਤੇ ਮੌਜੂਦ ਰਹੇ ਨੇ। ਛਾਪੇਮਾਰੀ ਦੌਰਾਨ ਪੁਲਿਸ ਵੱਲੋਂ ਹੋਟਲ 'ਚ ਚੱਲ ਰਹੇ ਵੱਡੇ ਪੱਧਰ ਤੇ ਸਾਈਬਰ ਫਰਾਡ ਦਾ ਪਰਦਾਫਾਸ਼ ਕੀਤਾ ਗਿਆ ਤੇ ਇਲੈਕਟ੍ਰੋਨਿਕ ਸਮਾਨ ਤੇ ਤਿੰਨ ਦਰਜਨ ਦੇ ਕਰੀਬ ਸਾਈਬਰ ਫਰਾਡ 'ਚ ਸ਼ਾਮਲ ਲੋਕਾਂ ਨੂੰ ਕਾਬੂ ਕੀਤਾ ਗਿਆ। ਤਾਂ ਪੁਲਿਸ ਹੁਣ ਇਸ ਮਾਮਲੇ 'ਚ ਜਾਂਚ ਕਰ ਰਹੀ ਹੈ।
ਕੱਲ੍ਹ ਇਨਫੋਰਮੇਸ਼ਨ ਮਿਲਣ ਤੇ ਇੱਥੇ ਸਾਈਬਰ ਕ੍ਰਾਈਮ ਪੁਲਿਸ ਸਟੇਸ਼ਨ ਵੱਲੋਂ ਟੀਮ ਵੱਲੋਂ ਰੇਡ ਕੀਤੀ ਗਈ ਹੈ ਔਰ ਉਹ- ਉਹਦੇ ਵਿੱਚੋਂ ਅ, ਕਾਫੀ ਇਹਦੇ ਵਿੱਚੋਂ ਇਹਨਾਂ ਦਾ ਇਲੈਕਟ੍ਰੋਨਿਕ ਸਮਾਨ ਤੇ ਅ, ਬੰਦੇ ਰਾਉਂਡ ਅਪ ਕੀਤੇ ਗਏ ਆ। ਇਹਨਾਂ ਦੀ ਵੈਰੀਫਿਕੇਸ਼ਨ ਕੀਤੀ ਜਾ ਰਹੀ ਹੈ। ਡਿਟੇਲ ਤੁਹਾਨੂੰ ਬਾਅਦ ਦੇ ਵਿੱਚ ਦੱਸ ਦਿੱਤੀ ਜਾਊਗੀ।
ਜੀ ਸਰ, ਕਿੰਨੇ ਬ- ਲੋਕ ਇੰਨੇ ਸਾਹਮਣੇ ਆਏ ਕੁਛ?
ਹੈਗੇ ਆ ਜੀ, ਕਰੀਬ ਪੈਂਤੀ ਤੋਂ ਉੱਪਰ ਹੈ ਜੀ।
ਤੇ ਲੈਪਟਾਪ ਵਗੈਰਾ ਕੋਈ?
ਉਹ ਤੁਹਾਨੂੰ ਗਿਣਤੀ ਮੈਂ ਦੱਸਿਆ ਪਹਿਲਾਂ, ਬਾਅਦ ਦੇ ਵਿੱਚ ਦੱਸੀ ਜਾਊਗੀ ਜੀ, ਪਲੀਜ਼।
ਠੀਕ ਹੈ, ਹੋਟਲ ਕਿਹੜਾ ਜੀ?
ਇਹ ਹੋਟਲ ਕਿਹੜਾ ਸੀਗਾ ਜੀ, ਕੀ ਨਾਮ ਉਹਦਾ?
ਹੋਟਲ ਤਾਜ ਜੀ।
ਤੇ ਜਿਹੜੇ ਇਹਨਾਂ ਦੇ ਮਾਲਕ ਆ?
ਉਹਨਾਂ ਬਾਰੇ ਅ, ਅ, ਹਲੇ ਰਿਕਾਰਡ ਤੇ ਲਿਆਂਦਾ ਜਾ ਰਿਹਾ ਜੀ।
ਟੋਟਲ ਸਾਰੇ ਚ ਲੜਕੀਆਂ ਤੇ ਲੜਕੇ ਕਿੰਨੇ?
ਇੱਦਾਂ ਨਹੀਂ।
Phagwara ਦੇ ਵਿੱਚ ਵੱਡੇ ਸਾਈਬਰ ਫਰਾਡ ਰੈਕੇਟ ਦਾ ਪਰਦਾਫਾਸ਼ ਹੋਇਆ ਹੈ ਤਾਂ ਭਾਜਪਾ ਆਗੂਆਂ ਸਣੇ ਕਈਆਂ ਤੇ ਕੇਸ ਹੋਏ ਨੇ। ਵੱਡੀ ਗਿਣਤੀ ਦੇ ਵਿੱਚ ਨੌਜਵਾਨ ਮੁੰਡੇ ਕੁੜੀਆਂ ਨੂੰ ਕਾਬੂ ਕੀਤਾ ਗਿਆ। ਤਾਂ ਫਗਵਾੜਾ ਦੇ ਵਿੱਚ ਪੰਜਾਬ ਪੁਲਿਸ ਦੇ ਸਾਈਬਰ ਕ੍ਰਾਈਮ ਸੈੱਲ ਨੇ ਬੀਤੀ ਰਾਤ ਪਲਾਹੀ ਰੋਡ ਤੇ ਇੱਕ ਹੋਟਲ ਦੇ ਵਿੱਚ ਗੈਰ ਕਾਨੂੰਨੀ ਢੰਗ ਦੇ ਨਾਲ ਚਲਾਏ ਜਾ ਰਹੇ ਸਾਈਬਰ ਫਰਾਡ ਨੈਟਵਰਕ ਦਾ ਪਰਦਾ ਫਾਸ਼ ਕੀਤਾ। ਲੰਬੀ ਛਾਪੇਮਾਰੀ ਤੋਂ ਬਾਅਦ ਪੁਲਿਸ ਨੇ ਭਾਜਪਾ ਦੇ ਆਗੂ ਸਣੇ ਅਨੇਕ ਲੋਕਾਂ ਤੇ ਸੰਗਠਿਤ ਅਪਰਾਧ ਸਣੇ ਹੋਰ ਧਾਰਾਵਾਂ ਦੇ ਵਿੱਚ ਕੇਸ ਦਰਜ ਕੀਤਾ ਹੈ। ਤਾਂ ਦੱਸਿਆ ਜਾ ਰਿਹਾ ਹੈ ਕਿ ਜਿੱਥੇ ਇੱਕ ਵੱਡੇ ਨੈਟਵਰਕ ਦਾ ਪਰਦਾਫਾਸ਼ ਹੁੰਦਾ ਹੈ। ਪਲਾਈ ਰੋਡ ਤੇ ਸਥਿਤ ਹੋਟਲ 'ਚ ਪੁਲਿਸ ਨੇ ਛਾਪੇਮਾਰੀ ਕੀਤੀ ਹੈ ਤਾਂ ਹੋਟਲ ਦੇ ਵਿੱਚੋਂ ਕਾਲ ਸੈਂਟਰ ਦਾ ਪਰਦਾਫਾਸ਼ ਕਰਦਿਆਂ ਤਿੰਨ ਦਰਜਨ ਦੇ ਕਰੀਬ ਲੜਕੇ ਲੜਕੀਆਂ ਨੂੰ ਕਾਬੂ ਕੀਤਾ ਗਿਆ। ਜਾਣਕਾਰੀ ਮੁਤਾਬਕ ਪਲਾਈ ਰੋਡ ਤੇ ਸਥਿਤ ਹੋਟਲ tajvilla ਦੇ ਵਿੱਚ ਸਾਈਬਰ ਕ੍ਰਾਈਮ ਦੀ ਇਹ ਵੱਡੀ ਕਾਰਵਾਈ ਹੈ, ਜਿੱਥੇ ਕਪੂਰਥਲਾ ਤੇ ਫਗਵਾੜਾ ਪੁਲਿਸ ਦੇ ਵੱਲੋਂ ਗੁਪਤ ਸੂਚਨਾ ਦੇ ਆਧਾਰ ਤੇ ਭਾਰੀ ਪੁਲਿਸ ਦੇ ਨਾਲ ਛਾਪੇਮਾਰੀ ਕੀਤੀ ਗਈ, ਜਿਸ ਦਰਮਿਆਨ D S P D Daljit Singh, D S P Phagwara Bharat Bhushan ਤੇ ਐਸਐਚਓ ਥਾਣਾ ਸਿਟੀ ਊਸ਼ਾ ਰਾਣੀ ਤੇ ਹੋਰ ਕਰਮਚਾਰੀ ਮੌਕੇ ਤੇ ਮੌਜੂਦ ਰਹੇ ਨੇ। ਛਾਪੇਮਾਰੀ ਦੌਰਾਨ ਪੁਲਿਸ ਵੱਲੋਂ ਹੋਟਲ 'ਚ ਚੱਲ ਰਹੇ ਵੱਡੇ ਪੱਧਰ ਤੇ ਸਾਈਬਰ ਫਰਾਡ ਦਾ ਪਰਦਾਫਾਸ਼ ਕੀਤਾ ਗਿਆ ਤੇ ਇਲੈਕਟ੍ਰੋਨਿਕ ਸਮਾਨ ਤੇ ਤਿੰਨ ਦਰਜਨ ਦੇ ਕਰੀਬ ਸਾਈਬਰ ਫਰਾਡ 'ਚ ਸ਼ਾਮਲ ਲੋਕਾਂ ਨੂੰ ਕਾਬੂ ਕੀਤਾ ਗਿਆ। ਤਾਂ ਪੁਲਿਸ ਹੁਣ ਇਸ ਮਾਮਲੇ 'ਚ ਜਾਂਚ ਕਰ ਰਹੀ ਹੈ।
ਕੱਲ੍ਹ ਇਨਫੋਰਮੇਸ਼ਨ ਮਿਲਣ ਤੇ ਇੱਥੇ ਸਾਈਬਰ ਕ੍ਰਾਈਮ ਪੁਲਿਸ ਸਟੇਸ਼ਨ ਵੱਲੋਂ ਟੀਮ ਵੱਲੋਂ ਰੇਡ ਕੀਤੀ ਗਈ ਹੈ ਔਰ ਉਹ- ਉਹਦੇ ਵਿੱਚੋਂ ਅ, ਕਾਫੀ ਇਹਦੇ ਵਿੱਚੋਂ ਇਹਨਾਂ ਦਾ ਇਲੈਕਟ੍ਰੋਨਿਕ ਸਮਾਨ ਤੇ ਅ, ਬੰਦੇ ਰਾਉਂਡ ਅਪ ਕੀਤੇ ਗਏ ਆ। ਇਹਨਾਂ ਦੀ ਵੈਰੀਫਿਕੇਸ਼ਨ ਕੀਤੀ ਜਾ ਰਹੀ ਹੈ। ਡਿਟੇਲ ਤੁਹਾਨੂੰ ਬਾਅਦ ਦੇ ਵਿੱਚ ਦੱਸ ਦਿੱਤੀ ਜਾਊਗੀ।
ਜੀ ਸਰ, ਕਿੰਨੇ ਬ- ਲੋਕ ਇੰਨੇ ਸਾਹਮਣੇ ਆਏ ਕੁਛ?
ਹੈਗੇ ਆ ਜੀ, ਕਰੀਬ ਪੈਂਤੀ ਤੋਂ ਉੱਪਰ ਹੈ ਜੀ।
ਤੇ ਲੈਪਟਾਪ ਵਗੈਰਾ ਕੋਈ?
ਉਹ ਤੁਹਾਨੂੰ ਗਿਣਤੀ ਮੈਂ ਦੱਸਿਆ ਪਹਿਲਾਂ, ਬਾਅਦ ਦੇ ਵਿੱਚ ਦੱਸੀ ਜਾਊਗੀ ਜੀ, ਪਲੀਜ਼।
ਠੀਕ ਹੈ, ਹੋਟਲ ਕਿਹੜਾ ਜੀ?
ਇਹ ਹੋਟਲ ਕਿਹੜਾ ਸੀਗਾ ਜੀ?
ਹੋਟਲ ਤਾਜ ਜੀ।
ਤੇ ਜਿਹੜੇ ਇਹਨਾਂ ਦੇ ਮਾਲਕ ਆ?
ਉਹਨਾਂ ਬਾਰੇ ਅ, ਅ, ਹਲੇ ਰਿਕਾਰਡ ਤੇ ਲਿਆਂਦਾ ਜਾ ਰਿਹਾ।
ਟੋਟਲ ਸਾਰੇ ਚ ਲੜਕੀਆਂ ਤੇ ਲੜਕੇ ਕਿੰਨੇ?